ਹਵਾਮਹੇ ਨਿਧੀਨਾਂ ਨਿਧਿਪਤਿਗੁੰ ਹਵਾਮਹੇ ਵਸੋ।
ਪਹਿਲਾਂ ਤਾਂ ਮੇਰੇ ਪਿੱਛੇ ਜਿਹੜਾ ਹੈ ਸਰੋਵਰ ਹੈ, ਇਹ ਸਰੋਵਰ ਪਾਂਡਵਾਂ ਨੇ ਬਣਾਇਆ ਹੋਇਆ। ਇਹ ਜਿਹੜਾ ਮੰਦਿਰ ਹੈ, ਇਸ ਨੂੰ 1526 ਚ ਬਾਬਰ ਨੇ ਖੰਡਿਤ ਕੀਤਾ ਸੀਗਾ ਔਰ ਜਿਹੜਾ ਇਹਦੇ ਵਿੱਚ shivling ਹੈ, ਉਹਨੂੰ ਵੀ ਬਾਬਰ ਨੇ ਖੰਡਿਤ ਕੀਤਾ ਸੀਗਾ।
ਉਰਵਾਰੁਕਮਿਵ
ਇਸ ਨੂੰ ਤੋੜ ਕੇ ਬਾਅਦ ਉਹਨੇ shivling ਦੇ ਉੱਤੇ ਖੰਡਾ ਮਾਰ ਕੇ ਇਹਨੂੰ ਖੰਡਿਤ ਕਰਤਾ। ਉਸ ਤੋਂ ਬਾਅਦ ਉਹ ਸੌਂ ਨਹੀਂ ਸਕਿਆ।
ਸ਼ੰਕਰਾय ਚ ਮਹੇਸ਼ਵਰਾय ਨਮः।
ਤਾਂ ਜਦੋਂ shivling ਨੂੰ ਇਹਨੂੰ ਬਦਲਣ ਦੇ ਲਈ ਕੱਢਣ ਲੱਗੇ ਤਾਂ ਇਹਦੇ ਚੋਂ ਆਵਾਜ਼ ਆਈ ਵੀ ਇਹ ਖੰਡਿਤ ਤੇ ਪੂਜਿਆ ਜਾਊਗਾ। ਤਾਂ ਉਸ ਦਿਨ ਤੋਂ ਇਹ ਖੰਡਿਤ ਤੇ ਪੂਜਿਆ ਜਾਂਦਾ ਹੈ। ਬਾਬਰ ਨੇ ਇਹ ਮੰਦਿਰ ਨੂੰ ਬਣਾਉਣ ਤੋਂ ਬਾਅਦ ਨਾ ਜੀ, ਫਿਰ ਉਹਨੇ ਆਪਣੇ ਕਾਰੀਗਰਾਂ ਨੂੰ ਕਿਹਾ ਵੀ ਇਹ ਮੰਦਿਰ ਤਾਂ ਮੈਂ ਤਾਂ ਬਣਾਇਆ ਵੀ ਮੈਂ ਤੋੜਿਆ ਸੀ, ਵੀ ਹੁਣ ਮੈਂ ਆਪਣੀ ਮਰਜ਼ੀ ਨਾਲ ਇੱਕ ਮੰਦਿਰ ਬਣਾਉਣਾ ਚਾਹੁੰਦਾ। ਉਹ ਯੈਲੋ ਕਲਰ ਦਾ ਮੰਦਿਰ ਹੈ ਇੱਥੇ। ਉਹਦੀ ਜਿਹੜੀ ਸਾਰੀ ਕੰਸਟਰਕਸ਼ਨ ਆ, ਮੁਗਲ ਕੰਸਟਰਕਸ਼ਨ ਹੈ, ਕਿ ਉਹ ਆਪਣੇ ਜਿਹੜੇ ਮੰਦਿਰ ਨੇ ਨਾ, ਇੰਡੀਅਨ ਮੰਦਿਰ, ਉਹਨਾਂ ਦੇ ਮੂਹਰੇ ਪ੍ਰੋਜੈਕਸ਼ਨ ਨਹੀਂ ਹੁੰਦੀ। ਉਹਦੇ ਮੂਹਰੇ ਪ੍ਰੋਜੈਕਸ਼ਨ ਵੀ ਹੈ। ਉਹਦੇ ਗੇਟ ਦੇ ਉੱਤੇ ਬਾਬਰ ਦੀਆਂ ਵੈਜੀਟੇਬਲ ਕਲਰ ਦੇ ਨਾਲ ਮੂਰਤੀਆਂ ਵੀ ਬਣੀਆਂ ਹੋਈਆਂ ਨੇ।
ਗਵੇ ਨਮः ਬਾਹੁਭ्याम।
ਔਰ ਇਸ shivling ਦੀ ਪੂਜਾ ਪਾਂਡਵਾਂ ਨੇ ਵੀ ਕੀਤੀ ਹੋਈ ਹੈ। ਇਸ ਮੰਦਿਰ ਦੇ ਵਿੱਚ 9 ਜਿੰਦੇ ਸਾਧੂਆਂ ਨੇ ਸਮਾਧੀਆਂ ਲਿੱਤੀਆਂ ਹੋਈਆਂ ਨੇ। ਹਿੰਦੁਸਤਾਨ 'ਚ ਸਿਰਫ ਦੋ ਹੀ ਸ਼ਿਵ ਜੀ ਦੇ ਮੰਦਿਰ ਨੇ ਜਿੱਥੇ ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ। ਇੱਕ kashivishwanath, ਉੱਥੇ 10 ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ। ਦੂਸਰੇ ਨੰਬਰ ਤੇ ਇਹ ਪੈਲ ਹੈ, ਇਹਨੂੰ ਅਰਧ ਕਾਸ਼ੀ ਵੀ ਕਿਹਾ ਜਾਂਦਾ, ਇਸੇ ਲਈ ਇੱਥੇ 9 ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ।
ਯਾਤੁ ਧਾਨਯੋਧਰਾਚੀ ਪਰਾਸਵਾਸੋ ਜਤਾਮ੍ਰ।
ਆਪਣੇ ਸ਼ਾਸਤਰ ਇਹ ਕਹਿੰਦੇ ਨੇ ਜੀ, ਜਿਹੜਾ ਸ਼ਿਵ ਜੀ ਦਾ ਰਹਿਣ ਦਾ ਸਥਾਨ ਹੈ, ਉਹਨਾਂ ਦਾ ਵਾਸ ਹੈ ਜਿਹੜਾ, ਉਹ shamsham bhumi ਮੰਨਿਆ ਜਾਂਦਾ ਹੈ।
ਹਾਂਜੀ।
ਜਿੰਨੇ ਵੀ ਸ਼ਿਵ ਜੀ ਦੇ ਸਿੱਧ ਮੰਦਿਰ ਨੇ ਨਾ, ਉਹਨਾਂ ਦੇ ਅੱਗੇ ਵੀ ਸ਼ਮਸ਼ਾਨ ਹੈ, ਪਿੱਛੇ ਵੀ ਸ਼ਮਸ਼ਾਨ ਹੈ।
ਨੀਲਗਿਰੀਵਾय ਸਾज्यामि
bhole shankar ਜੀ ਆਪ ਤਾਂ ਸ਼ਮਸ਼ਾਨ 'ਚ ਰਹਿੰਦੇ ਨੇ, ਪਰ ਭਗਤਾਂ ਨੂੰ ਮਹਿਲਾਂ 'ਚ ਰੱਖਦੇ ਨੇ, ਠੀਕ ਹੈ ਨਾ ਜੀ? ਆਪ ਨੰਗੇ ਰਹਿੰਦੇ ਨੇ, ਭਗਤਾਂ ਦੇ ਮਖਮਲ ਦੇ ਕੱਪੜੇ ਪਵਾ ਦਿੰਦੇ ਨੇ।
ਨੰਦਨੋ ਕਵਰਦਿਨੋ ਵਿਸ਼ਲੋ ਬਾਣਵਾ ਉਤੋ ਨੀਸ਼ੰਨਸੀ।
ਤੇ ਸਾਡੇ ਨਾਲ ਹੁਣ payal mandir ਦੇ ਮੁੱਖ ਸੇਵਾਦਾਰ ਵਰਿੰਦਰ ਖਰਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। jai bholenath ਜੀ।
jai bholenath, jai bholenath.
ਸਰ, payal mandir ਦੇ ਵਿੱਚ ਆਪਾਂ ਮੌਜੂਦ ਹਾਂ ਜੀ, ਤੇ ਮੈਂ ਇਹਦਾ ਇਤਿਹਾਸ ਜਾਣਨਾ ਚਾਹੂੰਗਾ ਤੁਹਾਡੇ ਤੋਂ ਵੀ ਕਿੰਨਾ ਪੁਰਾਣਾ ਮੰਦਿਰ ਹੈ, ਤੇ ਇੱਕ ਮੈਨੂੰ ਇਸ ਦੇ ਬਾਰੇ ਇਹ ਵੀ ਪਤਾ ਲੱਗਿਆ ਸੀਗਾ ਕਿ ਸਿਰਫ ਇਕਲੌਤਾ ਐਸਾ ਖੰਡਿਤ ਮੰਦਿਰ ਹੈ ਜਿਸ ਦੀ ਪੂਜਾ ਕੀਤੀ ਜਾਂਦੀ ਹੈ ਜੀ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਵੱਲੋਂ ਤੇ ਆਪਣੇ ਸਾਰੇ ਮੈਨੇਜਮੈਂਟ ਦੇ ਮੈਂਬਰਾਂ ਵੱਲੋਂ ਸਾਰੇ ਸ਼ਿਵ ਭਗਤਾਂ ਨੂੰ sawan ਦੇ ਮਹੀਨੇ ਦੀ ਲੱਖ ਲੱਖ ਵਧਾਈ ਦਿੰਦਾ। ਇਹ ਜਿਹੜਾ ਮੰਦਿਰ ਹੈ, ਸਭ ਤੋਂ ਪਹਿਲਾਂ ਤਾਂ ਮੇਰੇ ਪਿੱਛੇ ਜਿਹੜਾ ਹੈ ਸਰੋਵਰ ਹੈ, ਇਹ ਸਰੋਵਰ ਪਾਂਡਵਾਂ ਨੇ ਬਣਾਇਆ ਹੋਇਆ।
ਅੱਛਾ ਜੀ।
ਇਹ ਜਿਹੜਾ ਮੰਦਿਰ ਹੈ, ਇਸ ਨੂੰ 1526 ਚ ਬਾਬਰ ਨੇ ਖੰਡਿਤ ਕੀਤਾ ਸੀਗਾ ਔਰ ਜਿਹੜਾ ਇਹਦੇ ਵਿੱਚ shivling ਹੈ, ਉਹਨੂੰ ਵੀ ਬਾਬਰ ਨੇ ਖੰਡਿਤ ਕੀਤਾ ਸੀਗਾ ਔਰ ਇਸ shivling ਦੀ ਪੂਜਾ ਪਾਂਡਵਾਂ ਨੇ ਵੀ ਕੀਤੀ ਹੋਈ ਹੈ।
ਇਸ ਤੋਂ ਇਲਾਵਾ ਇਸ ਮੰਦਿਰ ਦੇ ਵਿੱਚ 9 ਜਿੰਦੇ ਸਾਧੂਆਂ ਨੇ ਸਮਾਧੀਆਂ ਲਿੱਤੀਆਂ ਹੋਈਆਂ ਨੇ। ਜਿੰਦੇ ਸਾਧੂਆਂ ਦੀ ਸਮਾਧੀ ਹੁੰਦੀ ਹੈ, ਮਤਲਬ ਵੀ ਸਾਰੀ ਉਮਰ ਇੱਥੇ ਰਹਿ ਕੇ ਉਹਨਾਂ ਨੇ ਤਪੱਸਿਆ ਕੀਤੀ। ਉਸ ਤੋਂ ਬਾਅਦ ਜਦੋਂ ਉਹਨਾਂ ਦੇ ਮਨ 'ਚ ਭਾਵ ਆਇਆ ਵੀ ਹੁਣ ਦੁਨੀਆ ਛੱਡ ਕੇ ਜਾਣੀ ਹੈ, ਫਿਰ ਉਹ ਅਨਾਉਂਸ ਕਰ ਦਿੰਦੇ ਨੇ ਮੈਂ ਇਸ ਤਰੀਕ ਨੂੰ ਇੰਨੇ ਵਜੇ ਸਰੀਰ ਤਿਆਗ ਦੇਣਾ। ਇਸ ਤਰ੍ਹਾਂ ਇੱਥੇ 9 ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ। ਹਿੰਦੁਸਤਾਨ 'ਚ ਸਿਰਫ 2 ਹੀ ਸ਼ਿਵਜੀ ਦੇ ਮੰਦਿਰ ਨੇ ਜਿੱਥੇ ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ। ਇੱਕ kashivishwanath, ਉੱਥੇ 10 ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ। ਦੂਸਰੇ ਨੰਬਰ ਤੇ ਇਹ ਪੈਲ ਹੈ, ਇਹਨੂੰ ਅਰਧ ਕਾਸ਼ੀ ਵੀ ਕਿਹਾ ਜਾਂਦਾ, ਇਸੇ ਲਈ ਇੱਥੇ 9 ਜਿੰਦੇ ਸਾਧੂਆਂ ਨੇ ਸਰੀਰ ਤਿਆਗੇ ਹੋਏ ਨੇ। ਔਰ ਇਸ shivling ਨੂੰ ਬਾਬਰ ਨੇ ਜਦੋਂ ਖੰਡਿਤ ਕੀਤਾ, ਇਸ ਮੰਦਿਰ ਨੂੰ ਤੋੜਿਆ, ਬਾਬਰ ਨੇ ਜਦੋਂ 1526 ਚ ਆਇਆ ਸੀ ਨਾ ਜੀ, ਆਪਾਂ ਇਤਿਹਾਸ ਦਾ ਆਪਾਂ ਨੂੰ ਪਤਾ ਵੀ 1526 ਚ ਬਾਬਰ ਨੇ ਹਿੰਦੁਸਤਾਨ ਦੇ ਜਿਹੜੇ ਚੰਗੇ ਮੰਦਿਰ ਸੀ ਨਾ, ਵਧੀਆ ਮੰਦਿਰ ਸੀ, ਇੰਪੋਰਟੈਂਟ ਮੰਦਿਰ ਸੀ, ਉਹਨੇ ਸਾਰੇ ਤੋੜੇ ਸੀ।
ਬਿਲਕੁਲ ਜੀ।
ਸਿਰਫ ਲੋਕਾਂ ਨੂੰ ਡਰਾਉਣ ਦੇ ਲਈ ਵੀ ਜਿਹੜਾ ਤੁਹਾਡਾ ਪ੍ਰਮਾਤਮਾ ਮੇਰਾ ਕੁਝ ਨਹੀਂ ਵਿਗਾੜ ਸਕਦਾ, ਤੁਸੀਂ ਮੇਰਾ ਕੀ ਵਿਗਾੜ ਸਕਦੇ ਹੋ, ਠੀਕ ਹੈ ਨਾ।
ਬਿਲਕੁਲ।
ਇਸ ਲਈ ਇਹ ਵੀ ਉਸ ਟਾਈਮ ਦਾ ਇੰਪੋਰਟੈਂਟ ਮੰਦਿਰ ਸੀ, ਇਹਨੂੰ ਵੀ ਉਸਨੇ ਤੋੜਿਆ। ਇਸ ਨੂੰ ਤੋੜ ਕੇ ਬਾਅਦ ਉਹਨੇ shivling ਦੇ ਉੱਤੇ ਖੰਡਾ ਮਾਰ ਕੇ ਇਹਨੂੰ ਖੰਡਿਤ ਕਰਤਾ। ਉਸ ਤੋਂ ਬਾਅਦ ਉਹ ਸੌਂ ਨਹੀਂ ਸਕਿਆ। ਉਦੋਂ ਬਾਅਦ ਉਹਨੇ ਇੱਥੇ ਆ ਕੇ ਆਪਣੀ ਗਲਤੀ ਮਹਿਸੂਸ ਕੀਤੀ। ਇੱਥੇ shivling ਨੂੰ ਮਤਲਬ ਉਹਨੇ ਆ ਕੇ ਹਿੰਦੂ ਸਮਾਜ ਦੇ ਬੰਦਿਆਂ ਨੂੰ ਇਕੱਠੇ ਕੀਤਾ ਵੀ ਇਹ ਮੇਥੋਂ ਗਲਤੀ ਹੋਈ ਹੈ, ਇਹਦਾ ਹੱਲ ਦੱਸੋ ਹੁਣ। ਉਹ ਕਹਿੰਦੇ ਜੀ shivling ਖੰਡਿਤ ਹੋ ਗਿਆ, ਖੰਡਿਤ ਮੂਰਤੀ ਕੋਈ ਪੂਜੀ ਨਹੀਂ ਜਾਂਦੀ, ਵੀ ਇਹਨੂੰ ਬਦਲਵਾਓ ਤੇ ਮੰਦਿਰ ਨੂੰ ਬਣਵਾਓ। ਉਹ ਕਹਿੰਦਾ ਠੀਕ ਹੈ, shivling ਜਿੱਥੋਂ ਮਿਲਦਾ ਲੈ ਕੇ ਆਓ, ਵੀ ਇਹ ਮੰਦਿਰ ਨੂੰ ਬਣਾਉਣਾ ਸ਼ੁਰੂ ਕਰੋ। ਤਾਂ ਜਦੋਂ shivling ਨੂੰ ਇਹਨੂੰ ਬਦਲਣ ਦੇ ਲਈ ਕੱਢਣ ਲੱਗੇ ਤਾਂ ਇਹਦੇ ਚੋਂ ਆਵਾਜ਼ ਆਈ ਵੀ ਇਹ ਖੰਡਿਤ ਤੇ ਪੂਜਿਆ ਜਾਊਗਾ। ਤਾਂ ਉਸ ਦਿਨ ਤੋਂ ਇਹ ਖੰਡਿਤ ਤੇ ਪੂਜਿਆ ਜਾਂਦਾ ਹੈ।
ਆਪਾਂ ਦੇਖਦੇ ਹਾਂ ਜਦੋਂ ਮੰਦਿਰ ਦੇ ਵਿੱਚ ਆਪਾਂ ਐਂਟਰ ਕਰਦੇ ਹਾਂ ਤਾਂ ਨਾਲ ਇੱਕ ਮੰਦਿਰ ਐਸਾ ਵੀ ਹੈ ਜਿਹੜਾ ਬਾਬਰ ਨੇ ਖੁਦ ਬਣਵਾਇਆ ਹੋਇਆ, ਉਹਦੇ ਬਾਰੇ ਵੀ ਜਾਣਕਾਰੀ ਦਿਓ ਜੀ।
ਬਾਬਰ ਨੇ ਇਹ ਮੰਦਿਰ ਨੂੰ ਬਣਾਉਣ ਤੋਂ ਬਾਅਦ ਨਾ ਜੀ, ਫਿਰ ਉਹਨੇ ਆਪਣੇ ਕਾਰੀਗਰਾਂ ਨੂੰ ਕਿਹਾ ਵੀ ਇਹ ਮੰਦਿਰ ਤਾਂ ਮੈਂ ਤਾਂ ਬਣਾਇਆ ਵੀ ਮੈਂ ਤੋੜਿਆ ਸੀ, ਵੀ ਹੁਣ ਮੈਂ ਆਪਣੀ ਮਰਜ਼ੀ ਨਾਲ ਇੱਕ ਮੰਦਿਰ ਬਣਾਉਣਾ ਚਾਹੁੰਦਾ। ਉਹ ਯੈਲੋ ਕਲਰ ਦਾ ਮੰਦਿਰ ਹੈ ਇੱਥੇ, ਉਹਦੀ ਜਿਹੜੀ ਸਾਰੀ ਕੰਸਟਰਕਸ਼ਨ ਆ ਮੁਗਲ ਕੰਸਟਰਕਸ਼ਨ ਹੈ, ਕਿ ਉਹ ਆਪਣੇ ਜਿਹੜੇ ਮੰਦਿਰ ਨੇ ਨਾ ਇੰਡੀਅਨ ਮੰਦਿਰ, ਉਹਨਾਂ ਦੇ ਮੂਹਰੇ ਪ੍ਰੋਜੈਕਸ਼ਨ ਨਹੀਂ ਹੁੰਦੀ, ਉਹਦੇ ਮੂਹਰੇ ਪ੍ਰੋਜੈਕਸ਼ਨ ਵੀ ਹੈ। ਉਹਦੇ ਗੇਟ ਦੇ ਉੱਤੇ ਬਾਬਰ ਦੀਆਂ ਵੈਜੀਟੇਬਲ ਕਲਰ ਦੇ ਨਾਲ ਮੂਰਤੀਆਂ ਵੀ ਬਣੀਆਂ ਹੋਈਆਂ ਨੇ। ਉਹਦੇ ਕਾਰੀਗਰਾਂ ਨੇ ਉਹਨੂੰ ਖੁਸ਼ ਕਰਨ ਦੇ ਲਈ ਉਹਦੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ, ਜਿਹੜੇ ਅੱਜ ਵੀ ਅਵੇਲੇਬਲ ਨੇ।
ਤਾਂ ਇਹ ਮਤਲਬ ਉਹਨੇ ਆਪਣੀ ਭੁੱਲ ਬਖਸ਼ਾਉਣ ਵਾਸਤੇ ਇੱਥੇ
ਭੁੱਲ ਬਖਸ਼ਾਉਣ ਵਾਸਤੇ ਉਹਨੇ ਇਹ ਕੰਮ ਕੀਤਾ ਜੀ। ਹਾਂਜੀ।
ਤਾਂ ਕਿੱਥੋਂ ਕਿੱਥੋਂ ਜਿਹੜੀ ਸੰਗਤ ਹੈ ਜੀ ਇੱਥੇ ਆਉਂਦੀ ਹੈ, ਕਿਉਂਕਿ ਇੰਨਾ ਪੁਰਾਣਾ ਮੰਦਿਰ ਹੈ ਤੇ ਭੋਲੇਨਾਥ ਜਿੱਥੇ ਆਪ ਵਿਰਾਜਮਾਨ ਹੋਣ, ਤੇ ਸੰਗਤ ਕਿੱਥੋਂ ਕਿੱਥੋਂ ਆਉਂਦੀ ਹੈ ਜੀ?
ਦੇਖੋ, ਜਿੰਨੇ ਵੀ ਹਿੰਦੁਸਤਾਨ 'ਚ ਤੁਹਾਨੂੰ ਅੱਛੇ ਸਾਧੂ ਮਹਾਤਮਾ ਮਿਲਣਗੇ ਨਾ ਜੀ, ਉਹ ਇੱਕ ਵਾਰੀ ਇੱਥੇ ਉਹਨਾਂ ਤੋਂ ਤੁਸੀਂ ਜੇ ਪੁੱਛੋਗੇ ਤਾਂ ਇੱਕ ਵਾਰੀ ਇੱਥੇ ਜ਼ਰੂਰ ਆਏ ਹੋਏ ਨੇ, ਠੀਕ ਹੈ ਨਾ।
ਹਾਂਜੀ,
ਜਿਹੜੀ ਸੰਗਤ ਦਾ ਸਵਾਲ ਹੈ, ਸੰਗਤ ਇੱਥੇ ਸ਼ਿਵਰਾਤਰੀ ਦੇ ਉੱਤੇ 6 ਲੱਖ ਦੇ ਕਰੀਬ ਆਉਂਦੀ ਹੈ। ਆਹ ਨਾਰਦਰਨ ਇੰਡੀਆ ਦੀ ਸਭ ਤੋਂ ਵੱਡੀ ਮਹਾ ਸ਼ਿਵਰਾਤਰੀ ਮਨਾਈ ਜਾਂਦੀ ਹੈ ਇੱਥੇ। 60 ਦੇ ਕਰੀਬ ਇੱਥੇ ਭਗਤਾਂ ਨੇ ਭਗਤਾਂ ਦੇ ਲਈ ਉਹ ਫ੍ਰੀ ਲੰਗਰ ਲਾਏ ਹੁੰਦੇ ਨੇ। ਜਿਵੇਂ ਆਪਾਂ ਅਮਰਨਾਥ ਜਾਂਦੇ ਹਾਂ ਨਾ, ਉੱਥੇ ਫ੍ਰੀ ਲੰਗਰ ਲੱਗੇ ਹੁੰਦੇ ਨੇ, ਇੱਥੇ 60 ਦੇ ਕਰੀਬ ਲੰਗਰ ਲੱਗੇ ਹੁੰਦੇ ਨੇ। ਮੇਰੇ ਨਾਲ ਇੱਥੇ ਨਿਸ਼ੂ ਜੀ ਖੜੇ ਨੇ, ਵਿਕਾਸ ਜੀ ਖੜੇ ਨੇ, ਇਹ ਬਰਨਾਲੇ ਤੋਂ ਨੇ। ਇਹ ਵੀ ਇੱਥੇ ਆਏ ਸਾਲ ਆ ਕੇ 4 ਲੰਗਰ ਲਾਉਂਦੇ ਨੇ। ਇਹਨਾਂ ਦਾ ਉੱਥੇ ਪਾਮ ਰਿਜ਼ੋਰਟ ਹੈ ਬਰਨਾਲੇ 'ਚ, ਬਰਨਾਲੇ ਦਾ ਸਭ ਤੋਂ ਵੱਡਾ ਮੈਰਿਜ ਪੈਲੇਸ ਹੈ ਉਹ। ਇਹ ਹਰ ਸਾਲ ਇੱਥੇ 4 ਲੰਗਰ ਲਾਉਂਦੇ ਨੇ।
ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਜੀ ਕਿ ਕਿਉਂਕਿ ਤੁਹਾਡੇ ਵੱਲੋਂ ਕੋਈ ਮੈਸੇਜ ਉਹਨਾਂ ਵਾਸਤੇ ਹੋਵੇ ਜੀ?
ਮੈਂ ਸਾਰੇ ਦਰਸ਼ਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਆਓ ਆਪਾਂ ਸਾਰੇ ਰਲ ਕੇ ਇਸ ਮੰਦਿਰ ਨੂੰ ਹੋਰ ਵੀ ਖੂਬਸੂਰਤ ਬਣਾਈਏ।
ਬਿਲਕੁਲ।
ਔਰ ਮੈਂ ਸਾਰਿਆਂ ਨੂੰ ਫੇਰ ਦੁਬਾਰਾ ਇਸ ਮੌਕੇ ਤੇ ਇਹ sawan ਦੇ ਮਹੀਨੇ ਦੀਆਂ ਲੱਖ ਲੱਖ ਦੁਬਾਰਾ ਮੁਬਾਰਕਾਂ ਦਿੰਦਾ ਔਰ bhole shankar ਜੀ ਅੱਗੇ ਪ੍ਰਾਰਥਨਾ ਕਰਦਾ ਕਿ ਉਹਨਾਂ ਦੀ ਹਰ ਮਨੋਕਾਮਨਾ ਪੂਰੀ ਕਰਨ, ਉਹ ਹਰ ਦਿਨ ਤੇ ਰਾਤ ਨੂੰ ਚੌਗੁਣੀ ਤਰੱਕੀ ਕਰਨ ਤੇ ਹਮੇਸ਼ਾ bhole shankar ਜੀ ਦਾ ਉਹਨਾਂ ਤੇ ਆਸ਼ੀਰਵਾਦ ਬਣਿਆ ਰਹੇ। ਜਿਹੜੇ ਸ਼ਿਵ ਜੀ ਦੇ ਸਿੱਧ ਮੰਦਰ ਨੇ ਨਾ ਜੀ, ਆਪਣੇ ਸ਼ਾਸਤਰ ਇਹ ਕਹਿੰਦੇ ਨੇ ਜੀ, ਜਿਹੜਾ ਸ਼ਿਵ ਜੀ ਦਾ ਰਹਿਣ ਦਾ ਸਥਾਨ ਹੈ, ਉਹਨਾਂ ਦਾ ਵਾਸ ਹੈ ਜਿਹੜਾ, ਉਹ shamsham bhumi ਮੰਨਿਆ ਜਾਂਦਾ ਹੈ।
ਹਾਂਜੀ। ਹਾਂਜੀ। ਹਾਂਜੀ।
ਜਿੰਨੇ ਵੀ ਸ਼ਿਵ ਜੀ ਦੇ ਸਿੱਧ ਮੰਦਰ ਨੇ ਨਾ, ਉਹਨਾਂ ਦੇ ਅੱਗੇ ਵੀ ਸ਼ਮਸ਼ਾਨ ਹੈ, ਪਿੱਛੇ ਵੀ ਸ਼ਮਸ਼ਾਨ ਹੈ। ਉਸੇ ਤਰ੍ਹਾਂ ਹੀ ਇਹਦੇ ਅੱਗੇ ਵੀ ਸ਼ਮਸ਼ਾਨ ਹੈ, ਪਿੱਛੇ ਵੀ ਸ਼ਮਸ਼ਾਨ ਹੈ। ਵੈਸੇ shamsham bhumi ਨਹੀਂ ਹੈ ਸਾਰੀ, ਇਹਦੇ ਅੱਗੇ ਪਿੱਛੇ ਸ਼ਮਸ਼ਾਨ ਘਾਟ ਹੈ ਜਿਹੜੇ ਦੋਨੇ ਹੀ ਚੱਲਦੇ ਨੇ।
ਠੀਕ ਹੈ। ਇਸੇ ਕਰਕੇ ਸ਼ਮਸ਼ਾਨ ਵਾਸੀ ਵੀ ਕਿਹਾ ਜਾਂਦਾ ਹੈ।
ਸ਼ਮਸ਼ਾਨ ਵਾਸੀ bhole shankar ਨੂੰ ਕਿਹਾ ਜਾਂਦਾ ਜੀ। bhole shankar ਜੀ ਆਪ ਤਾਂ ਸ਼ਮਸ਼ਾਨ 'ਚ ਰਹਿੰਦੇ ਨੇ, ਪਰ ਭਗਤਾਂ ਨੂੰ ਮਹਿਲਾਂ 'ਚ ਰੱਖਦੇ ਨੇ, ਠੀਕ ਹੈ ਨਾ ਜੀ। ਆਪ ਨੰਗੇ ਰਹਿੰਦੇ ਨੇ, ਭਗਤਾਂ ਦੇ ਮਖਮਲ ਦੇ ਕੱਪੜੇ ਪਵਾ ਦਿੰਦੇ ਨੇ। ਆਪ ਸੱਪ ਧਾਰਨ ਕਰ ਲੈਂਦੇ ਨੇ, ਭਗਤਾਂ ਦੇ ਹੀਰੇ ਮੋਤੀ ਪਵਾਉਂਦੇ ਨੇ। ਇਹ bhole shankar ਜੀ ਦੀ ਮਹਿਮਾ ਹੈ।
ਬਿਲਕੁਲ। ਠੀਕ ਹੈ। jai bholenath.
jai bholenath, jai bholenath, jai bholenath.